ਪੈਸਾ ਕਮਾ ਕੇ ਵੀ ਦਿਲ ਖਾਲੀ ਕਿਉਂ ਹੁੰਦਾ ਹੈ? ਕਿਉਂਕਿ ਸੁੱਖ ਪੈਸੇ ਨਾਲ ਨਹੀਂ, ਆਪਣਿਆਂ ਨਾਲ ਮਿਲਦਾ ਹੈ। ਸਭ ਕਹਿੰਦੇ ਨੇ, ਲੱਕੀ ਹੋ, ਵਿਦੇਸ਼ ਵਿੱਚ ਹੋ। ਕਿਸੇ ਨੇ ਕਦੇ ਨਹੀਂ ਪੁੱਛਿਆ, ਖੁਸ਼ ਵੀ ਹੋ? ਵਿਦੇਸ਼ ਦਾ ਸਭ ਤੋਂ ਵੱਡਾ ਸੱਚ ਇਹ ਹੈ ਕਿ ਇੱਥੇ ਹਰ ਕੋਈ ਹੱਸਦਾ ਹੈ, ਪਰ ਅੰਦਰੋਂ ਸਾਰੇ ਰੋਂਦੇ ਨੇ। ਕਈ ਵਾਰ ਬੰਦਾ ਹੱਸਦਾ ਹੈ, ਸੋਸ਼ਲ ਮੀਡੀਆ 'ਤੇ ਫੋਟੋਆਂ ਪਾਉਂਦਾ ਹੈ, ਲਿਖਦਾ ਹੈ, "ਇੰਜੋਏ ਦਾ ਲਾਈਫ", ਪਰ ਰਾਤ ਨੂੰ ਸਿਰਹਾਣਾ ਗਿੱਲਾ ਹੁੰਦਾ ਹੈ ਅੱਥਰੂਆਂ ਦੇ ਨਾਲ। ਦੋਸਤ ਪੁੱਛਦੇ ਨੇ, ਯਾਰ ਕਿਵੇਂ ਹੈ? ਉਹ ਕਹਿੰਦਾ, ਬਹੁਤ ਵਧੀਆ। ਪਰ ਦਿਲ ਅੰਦਰੋਂ ਕਹਿੰਦਾ ਹੈ, ਕਦੋਂ ਘਰ ਵਾਪਸ ਜਾਵਾਂਗਾ? ਵਿਦੇਸ਼ ਦਾ ਸੁਪਨਾ ਹੁਣ ਜ਼ਿੰਮੇਵਾਰੀ ਬਣ ਗਿਆ ਹੈ। ਵਾਪਸ ਜਾਣ ਚਾਹ ਕੇ ਵੀ ਨਹੀਂ ਜਾ ਸਕਦਾ, ਕਿਉਂਕਿ ਘਰ ਵਾਲਿਆਂ ਦੀਆਂ ਉਮੀਦਾਂ ਹੁਣ ਉਸੇ ਦੇ ਹੀ ਸਹਾਰੇ ਨੇ। ਸੁਪਨੇ ਦੇਖੋ, ਜ਼ਰੂਰ ਦੇਖੋ, ਵਿਦੇਸ਼ ਜਾਓ, ਮਿਹਨਤ ਕਰੋ, ਕਾਮਯਾਬ ਬਣੋ, ਪਰ ਕਦੇ ਵੀ ਇਹ ਨਾ ਭੁੱਲੋ ਕਿ ਘਰ ਸਿਰਫ਼ ਇੱਕ ਜਗ੍ਹਾ ਨਹੀਂ ਹੁੰਦਾ, ਘਰ ਇੱਕ ਅਹਿਸਾਸ ਹੁੰਦਾ ਹੈ। ਮਾਂ ਦੀਆਂ ਦੁਆਵਾਂ ਹੁੰਦੀਆਂ ਨੇ, ਪਿਓ ਦੀਆਂ ਠੰਡੀਆਂ ਛਾਵਾਂ ਹੁੰਦੀਆਂ ਨੇ, ਪਿੰਡ ਦੀ ਹਵਾ ਹੁੰਦੀ ਹੈ, ਗਲੀਆਂ ਹੁੰਦੀਆਂ ਨੇ। ਇਹ ਸਭ ਪੈਸੇ ਨਾਲ ਨਹੀਂ ਮਿਲਦੇ। ਵਿਦੇਸ਼ ਜਾਣ ਦਾ ਸੁਪਨਾ ਪੂਰਾ ਹੋ ਸਕਦਾ ਹੈ, ਪਰ ਘਰ ਦੀ ਯਾਦ ਕਦੇ ਖਤਮ ਨਹੀਂ ਹੋ ਸਕਦੀ। ਵਿਦੇਸ਼ ਵਿੱਚ ਇਨਸਾਨ ਸਫਲ ਹੁੰਦਾ ਹੈ, ਪਰ ਅੰਦਰੋਂ ਅੰਦਰ ਖਾਲੀ।